ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ ਅਨਾਰਕਲੀਆਂ। ਅਨਾਰਕਲੀਆਂ ਦੀ ਕਾਫੀ ਸਾਰੀ ਡਿਮਾਂਡ ਰਹਿੰਦੀ ਸੀਗੀ ਤੇ ਉਹ ਵਾਲੀਆਂ ਅਨਾਰਕਲੀਆਂ ਲੈ ਕੇ ਆਏ ਹਾਂ ਜੀ। ਤੇ ਪ੍ਰਾਈਸ ਸਭ ਦੇ ਬਹੁਤ ਮਤਲਬ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਅਨਾਰਕਲੀਆਂ ਕਾਫੀ ਹੈਵੀ ਵਰਕ ਦੇ ਨਾਲ ਦੇ ਰਹੇ ਹਾਂ। ਬੁਕਿੰਗ ਲਈ ਨੰਬਰ ਹੋ ਗਿਆ 8283828381 ਨੰਬਰ ਆ। ਜਿਹੜਾ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਜੋ ਵੀ ਡਰੈਸ ਸੋਹਣੀ ਲੱਗੀ, ਉਹਦਾ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਤੇ ਸ਼ੁਰੂ ਕਰਦੇ ਹਾਂ, ਬਹੁਤ ਪਿਆਰੇ ਪਿਆਰੇ ਜਿਹੇ ਤੁਹਾਨੂੰ ਡਿਜ਼ਾਈਨ ਦਿਖਾਣੇ। ਪ੍ਰਾਈਸ ਰਹੂਗਾ ਜੀ ਸਾਰਿਆਂ ਦਾ 5800 ਤੇ ਕਰੇਪ ਤੇ ਬਣੀਆਂ ਹੋਈਆਂ। ਲੁੱਕ ਬਹੁਤ ਸੋਹਣੀ ਇਹਨਾਂ ਦੀ, ਡਿਜ਼ਾਈਨਿੰਗ ਤਾਂ ਬਹੁਤ ਪਿਆਰੀ ਹੈਗੀ ਹੋਈ ਆ। ਤੇ ਇਹ ਹੈਗੀਆਂ ਨੇ ਜੀ ਫ੍ਰੀ ਸਾਈਜ਼, ਕਰੇਪ ਦੇ ਉੱਪਰ ਸਾਰੀਆਂ ਆਰੀ ਵਰਕ ਦੇ ਨਾਲ ਰੈਡੀ ਕਰਵਾਈਆਂ ਹੋਈਆਂ ਨੇ ਇਹ, ਠੀਕ ਹੈ। ਸੈਮੀ ਦੇ ਵਿੱਚ ਸਟਿਚ ਕੀਤੀਆਂ ਹੋਈਆਂ, ਪ੍ਰੋਪਰ ਕਲੀਆਂ ਪਾ ਕੇ ਇਹਨਾਂ ਦੀ ਫਲੇਅਰ ਆਏਗੀ। ਤੇ ਇਹ ਬਣਿਆ ਹੋਇਆ ਜੀ ਨੀਚੇ ਇਹਨਾਂ ਦਾ ਘੇਰਾ, ਜਿਹੜਾ ਨੀਚੇ ਵਰਕ ਕਰਵਾਇਆ ਹੋਇਆ, ਔਰਗੈਂਜ਼ਾ ਦਾ ਪੈਚ ਦੇ ਕੇ ਉਸ ਦੇ ਉੱਪਰ ਸਾਰਾ ਵਰਕ ਕਰਵਾਇਆ ਹੋਇਆ। ਬਹੁਤ ਲਾਈਟ weight crepe ਹੈ ਇਹ। ਫਰੰਟ ਬੈਕ ਤੁਹਾਨੂੰ ਸਾਰਾ ਹੀ ਇਸ ਤੇ ਐਵੇਂ ਵਰਕ ਮਿਲੇਗਾ ਜੀ, ਠੀਕ ਹੈ। ਬੈਕ ਸਾਈਡ ਇਹਦੀ। ਇਹਦੇ ਹੁਣ ਤੁਸੀਂ ਦੇਖ ਲਓ ਤੇ ਕਲਰ ਆਪਸ਼ਨ ਮੈਂ ਤੁਹਾਨੂੰ ਦਿਖਾ ਦਾਂਗੀ ਇਹਨਾਂ ਦੇ ਵਿੱਚ। ਹੁਣ ਇੱਕ ਮੈਂ ਤੁਹਾਨੂੰ ਖੋਲ ਕੇ ਦਿਖਾਈ ਆ, ਕਾਫੀ ਅੱਛੀ ਅਨਾਰਕਲੀ ਆ ਤੇ ਬਾਜੂ ਤੇ ਸਾਰਾ ਇਹ ਬੇਲ ਬਣੀ ਹੋਈ ਆ। ਇਹ ਫ੍ਰੀ ਲੈਂਥ ਹੁੰਦੀ ਆ ਇਹਦੀ। ਜਦੋਂ ਤੁਸੀਂ ਮਤਲਬ ਆਪਣੇ ਸਾਈਜ਼ ਦੀ ਬਣਾਉਣੀ ਆ ਤਾਂ ਇਹ ਵਾਲਾ ਜੋੜ ਖੋਲ ਕੇ ਇਹਨੂੰ ਉੱਪਰ ਚੱਕਿਆ ਜਾਂਦਾ, ਫਿਰ ਇਹ ਤੁਹਾਡੇ ਸਾਈਜ਼ ਦੀ ਬਣ ਜਾਂਦੀ ਆ, ਠੀਕ ਹੈ ਜੀ। ਤੇ ਇਹਦੇ ਨਾਲ ਮਿਲੇਗਾ ਤੁਹਾਨੂੰ 3 ਮੀਟਰ ਦਾ ਫੈਬਰਿਕ। ਤੁਸੀਂ ਪੈਂਟ, ਸਲਵਾਰ, ਪਜਾਮੀ ਕੁਛ ਮਰਜ਼ੀ ਰੈਡੀ ਕਰਵਾ ਸਕਦੇ ਹੋ। ਹੁਣ ਪਜਾਮੀ ਦਾ ਟ੍ਰੈਂਡ ਕਾਫੀ ਜ਼ਿਆਦਾ ਚੱਲ ਰਿਹਾ। ਤੁਸੀਂ ਪਜਾਮੀ ਵੀ ਅਨਾਰਕਲੀ ਦੇ ਨਾਲ ਪਾਈ ਵੀ ਬਹੁਤ ਸੋਹਣੀ ਲੱਗਦੀ ਆ, ਉਹ ਬਣਾ ਸਕਦੇ ਹੋ। ਚਨੌਨ ਸ਼ਿਫੋਨ ਦੇ ਤੁਹਾਨੂੰ ਦੁਪੱਟੇ ਮਿਲਣਗੇ, ਬਹੁਤ ਸੋਹਣਾ ਦੁਪੱਟਾ ਹੈ ਤੇ ਵਰਕ ਬਹੁਤ ਪਿਆਰਾ, ਫੋਰ ਸਾਈਡ ਵਰਕ ਦੇ ਨਾਲ ਹੈ ਜੀ। ਪ੍ਰਾਈਸ ਹੈਗਾ 5800। ਜਿਹੜੀ ਵੀ ਡਰੈਸ ਲੈਣੀ ਹੈ ਤੁਸੀਂ, ਕਲਰ ਦਿਖਾ ਦਾਂਗੀ ਇਹਦੇ ਵਿੱਚ। ਇਹ ਹੈਗਾ ਜੀ ਰਾਣੀ ਸ਼ੇਡ, ਠੀਕ ਹੈ, ਸੇਮ ਡਿਜ਼ਾਈਨ ਦੇ ਵਿੱਚ ਡਿਸਪਲੇ ਕੀਤਾ ਹੋਇਆ। ਇਹ ਕਲਰ ਹੈਗਾ ਜੀ ਰਸਟ ਸ਼ੇਡ, ਠੀਕ ਹੈ। ਡਿਜ਼ਾਈਨ 'ਚ ਇਹ ਰਸਟ ਸ਼ੇਡ ਆ, ਜਿਹੜਾ ਮੈਂ ਤੁਹਾਨੂੰ ਹੁਣ ਡਿਜ਼ਾਈਨ ਖੋਲ ਕੇ ਦਿਖਾਇਆ, ਤੁਸੀਂ ਇਹ ਵੀ ਕਲਰ ਦੇਖ ਸਕਦੇ ਹੋ, ਠੀਕ ਹੈ ਜੀ। ਇਸ ਡਿਜ਼ਾਈਨ ਦੇ ਵਿੱਚ ਇਹ ਤਿੰਨ ਕਲਰ ਸੀਗੇ। ਤੇ ਨੈਕਸਟ ਡਿਜ਼ਾਈਨ ਦਿੰਨੀ ਆ, ਇਹ ਹੈਗਾ ਪੀਕੌਕ ਕਲਰ।
5800। ਬਹੁਤ ਮਤਲਬ ਕਿ ਫੈਬਰਿਕ ਪਿਓਰ ਦਾ ਸਾਰਾ ਹੀ ਇਹ, ਕਰੇਪ ਦੇ ਉੱਪਰ ਹੈਵੀ ਚੋਲੀ ਦੇ ਨਾਲ ਹੈ ਜੀ। ਤੇ ਨੀਚੇ ਦਾ ਤੁਸੀਂ ਫਲੇਅਰ ਇਸ ਦਾ ਦੇਖ ਹੀ ਰਹੇ ਹੋ। ਬਹੁਤ ਸੋਹਣੀਆਂ ਅਨਾਰਕਲੀਆਂ ਨਾ, ਬਹੁਤ ਜ਼ਿਆਦਾ ਇਹਨਾਂ ਦਾ ਘੇਰਾ ਵੀ ਤੁਹਾਨੂੰ ਜਿਹੜੇ ਉਹ ਗੋਜੇ ਜਿਹੇ ਪੈਣ ਲੱਗ ਜਾਂਦੇ, ਉਹ ਨਹੀਂ ਪੈਣਗੇ ਤੇ ਹੈਵੀ ਘੇਰੇ ਦੇ ਨਾਲ ਆ। ਬਾਜੂ ਨੇ ਜੀ ਨਾਲ, ਹੈਵੀ ਬਾਜੂ ਇਹਨਾਂ ਦੀਆਂ। ਤੁਸੀਂ ਆਪਣੇ ਮੇਜ਼ਰਮੈਂਟ ਅਕੋਰਡਿੰਗ ਇਹਨਾਂ ਦੀ ਸਟਿਚਿੰਗ ਕਰਵਾ ਸਕਦੇ ਹੋ। ਇਹ ਸੈਮੀ ਦੇ ਵਿੱਚ ਸਟਿਚ ਕੀਤੀਆਂ ਹੋਈਆਂ ਤੇ ਚਨੌਨ ਸ਼ਿਫੋਨ ਦੇ ਦੁਪੱਟੇ ਰੈਡੀ ਕਰਵਾਏ ਆ ਸਾਰਿਆਂ ਦੇ ਨਾਲ। ਦੁਪੱਟੇ ਦੀ ਲੁੱਕ ਦੇਖੋ ਜੀ, ਬਹੁਤ ਸੋਹਣਾ ਦੁਪੱਟਾ ਹੈ, ਠੀਕ ਹੈ। ਤੇ ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ ਇਸ ਡਿਜ਼ਾਈਨ ਦੇ ਵਿੱਚ। ਇਹ ਹੈਗਾ ਮੈਰੂਨ ਸ਼ੇਡ, ਠੀਕ ਹੈ। ਪੀਕੌਕ ਤੇ ਮੈਰੂਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਪ੍ਰਾਈਸ ਸਭ ਦਾ ਸੇਮ ਰਹੂਗਾ। ਨੈਕਸਟ ਡਿਜ਼ਾਈਨ ਦਿੰਦੇ ਆ ਜੀ। ਕਲਰ ਵੀ ਬਹੁਤ ਸੋਹਣਾ ਹੈ। ਦੇਖੋ, ਇਸ ਦਾ ਲੁੱਕ ਵੀ ਬਹੁਤ ਪਿਆਰੀ ਹੈ। ਇਹ ਹੈਗਾ ਫਰੰਟ, ਕਲੀਆਂ ਪੈ ਕੇ ਨੀਚੇ ਨੂੰ ਜਾ ਰਹੀ ਹੈ ਸਾਰੀ ਇਹ। ਤੇ ਇਹ ਆ ਜਾਏਗਾ ਜੀ ਇਸ ਦਾ ਘੇਰਾ। ਬਹੁਤ ਸੋਹਣੇ ਫਲਾਰ ਨੇ ਸਾਰੇ। ਬੈਕ ਤੇ ਵੀ ਪ੍ਰੋਪਰ ਸਾਰਾ ਕੰਮ ਮਿਲੇਗਾ ਤੁਹਾਨੂੰ, ਫਰੰਟ ਬੈਕ ਸਾਰਾ ਹੈਵੀ ਆ, ਠੀਕ ਹੈ। 3-3 ਮੀਟਰ ਦੇ ਇਹਨਾਂ ਦੇ ਤੁਹਾਨੂੰ ਸਲਵਾਰ ਦਾ ਫੈਬਰਿਕ ਮਿਲੇਗਾ, ਉਹ ਤੁਹਾਡੀ ਚੁਆਇਸ ਆ। ਤੁਸੀਂ ਇਹਨਾਂ ਨਾਲ ਸਟ੍ਰੇਟ ਸਲਵਾਰ ਬਣਾਉਣੀ ਆ, ਪਜਾਮੀ ਬਣਾਉਣੀ ਆ ਜਾਂ ਪੈਂਟ ਬਣਾਉਣੀ ਆ, ਜੋ ਵੀ ਬਣਾਉਣਾ, ਗਰਾਰਾ ਸ਼ਰਾਰਾ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੋ ਜਾਏਗਾ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ ਜੀ ਇਸ ਡਿਜ਼ਾਈਨ 'ਚ। ਇੱਕ ਹੈਗਾ ਰਸਟੀ ਕਲਰ, ਰਸਟ ਕਲਰ ਵੀ ਬਹੁਤ ਸੋਹਣਾ ਹੈ। ਇਸ ਸੇਮ ਹੀ ਰਸਟ ਕਲਰ ਹੈ ਜਿਹੜਾ ਮੈਂ ਤੁਹਾਨੂੰ ਡੰਮੀ ਤੇ ਡਿਸਪਲੇ ਕੀਤਾ ਹੋਇਆ। ਜੇ ਤੁਹਾਨੂੰ ਡੰਮੀ ਵਾਲਾ ਨਹੀਂ ਸਮਝ ਆਇਆ ਕਲਰ, ਤੇ ਇਹ ਵਾਲਾ ਸੇਮ ਕਲਰ ਹੈ ਜੀ। ਤੁਸੀਂ ਬੈਕ ਸਾਈਡ ਤੇ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਇਹਦੇ ਵਿੱਚ ਸੇਮ ਡਿਜ਼ਾਈਨ ਦਿਖਾਣੇ ਆ। ਹਲਕਾ ਜਿਹਾ ਫਰਕ ਆਏਗਾ ਡਿਜ਼ਾਈਨ ਦੇ ਵਿੱਚ, ਬੂਟੀ 'ਚ ਫਰਕ ਆ ਹਲਕਾ ਜਿਹਾ, ਵੈਸੇ ਸਟਾਈਲ ਸੇਮ ਹੀ ਹੈ, ਠੀਕ ਹੈ ਜੀ। ਇਹ ਹੈਗੀਆਂ ਅਨਾਰਕਲੀਆਂ, ਇਹ ਫੁੱਲ ਲੈਂਥ ਦੀਆਂ ਬਣਾਈਆਂ ਹੋਈਆਂ। ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਆਪਣੇ ਸਾਈਜ਼ ਦੇ ਅਕੋਰਡਿੰਗ ਸਟਿਚ ਕਰਵਾ ਸਕਦੇ ਹੋ। ਫਰੰਟ ਬੈਕ ਤੁਹਾਨੂੰ ਸਾਰਾ ਪ੍ਰੋਪਰ ਕੰਮ ਮਿਲੂਗਾ। ਪ੍ਰਾਈਸ ਰਹੂਗਾ ਜੀ 5800। ਤੁਸੀਂ ਜਿਹੜੀ ਵੀ ਡਰੈਸ ਲੈਣੀ ਹੈ, ਲੈ ਸਕਦੇ ਹੋ। ਇਹਦੇ ਕਲਰ ਦੇਖ ਲਓ। ਇਹਦੇ ਵਿੱਚ ਇੱਕ ਮਿਲ ਜਾਏਗਾ ਤੁਹਾਨੂੰ ਇਹ ਪੀਕੌਕ ਜਿਹਾ, ਬਲੂ ਪੀਕੌਕ, ਬਹੁਤ ਸੋਹਣਾ ਕਲਰ ਆ।
ਠੀਕ ਹੈ, ਤੇ ਇੱਕ ਡਿਜ਼ਾਈਨ ਇਹਦੇ ਵਿੱਚ ਇਹ ਆ ਜਾਏਗਾ, ਸਟਾਈਲ ਸੇਮ ਹੈ। ਤੇ ਇਹ 'ਚ ਆ ਜਾਏਗੀ ਜੀ ਇਹ ਛੋਟੀ ਬੂਟੀ ਜੀ। ਠੀਕ ਹੈ, ਕਲਰ ਸੇਮ ਸੇਮ ਜਿਹੇ ਹੀ ਨੇ, ਪਰ ਡਿਜ਼ਾਈਨਿੰਗ ਦਾ ਫਰਕ ਆ। ਤੁਸੀਂ ਜੋ ਵੀ ਤੁਹਾਨੂੰ ਜਿਹੜਾ ਵੀ ਡਿਜ਼ਾਈਨ ਪਸੰਦ ਆ, ਉਹਦੀ ਪਿਕ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। 5800 ਪ੍ਰਾਈਸ ਆ ਸਾਰੀਆਂ ਡਰੈਸਾਂ ਦਾ। ਇਹ ਵੀ ਕਲਰ ਬਹੁਤ ਸੋਹਣਾ ਹੈ। ਠੀਕ ਹੈ, ਜਿਹੜਾ ਡਿਜ਼ਾਈਨ ਖੋਲ੍ਹਿਆ ਨੀਚੇ ਉਹਦੇ ਨਾਲ ਦਾ ਹੀ ਸੇਮ। ਤੇ ਇੱਕ ਜਿਹੜਾ ਪਹਿਲਾਂ ਤੁਹਾਨੂੰ ਡਿਜ਼ਾਈਨ ਦਿਖਾਇਆ ਫਰੋਜ਼ੀ ਵਾਲਾ, ਉਹਦੇ ਵਿੱਚ ਇਹ ਹੈਗਾ ਜੀ ਰਾਣੀ ਸ਼ੇਡ। ਖੋਲ੍ਹ ਹੀ ਦਿੰਦੇ ਹਾਂ। ਕਲਰ ਡਿਜ਼ਾਈਨ ਬਹੁਤ ਸੋਹਣੇ ਆ ਸਾਰੇ, ਪ੍ਰਾਈਸ ਦੇ ਅਕੋਰਡਿੰਗ ਲੁੱਕ ਬਹੁਤ ਸੋਹਣੀ ਹੈ। ਤੇ ਇੱਕ ਹੈਗਾ ਜੀ ਰੈੱਡ ਕਲਰ ਦਾ ਸੂਟ, ਇੱਕ ਹੀ ਰੈੱਡ ਕਲਰ ਦਾ ਸੂਟ ਬਣਾਇਆ ਆਰੀ ਵਰਕ ਦੇ ਉੱਪਰ। ਤੁਸੀਂ ਇਹ ਵੀ ਦੇਖ ਸਕਦੇ ਹੋ ਇਸੇ ਵੀਡੀਓ 'ਚ, ਕਿਉਂਕਿ ਸਿੰਗਲ ਕਲਰ ਬਣਵਾਇਆ ਹਲੇ। ਤੇ ਇਹ 'ਚ ਤੁਹਾਨੂੰ ਮਿਲੇਗਾ ਜੀ ਸਲਵਾਰ ਦੇ ਪੌਂਚਿਆਂ ਤੇ ਕੰਮ ਪ੍ਰੋਪਰ। ਕਰੇਪ ਦੀ ਸਲਵਾਰ ਆ, ਇਹਦੀ ਸਟ੍ਰੇਟ ਸਲਵਾਰ ਬਣੇਗੀ। ਇਹ ਸਲਵਾਰ ਦੇ ਪੌਂਚਿਆਂ ਤੇ ਕੰਮ ਹੈ। ਤੇ ਨਾਲ ਮਿਲੇਗਾ ਜੀ ਤੁਹਾਨੂੰ ਇਹ ਦੁਪੱਟਾ। ਦੁਪੱਟੇ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਐਦਾਂ, ਬਹੁਤ ਪਿਆਰਾ ਵਰਕ ਹੈ। ਤੇ ਪ੍ਰਾਈਸ ਰਹੂਗਾ ਜੀ ਇਹ ਸੂਟ ਦਾ ਵੀ ਸੇਮ ਹੀ 5800। ਤੇ ਇੱਕ ਅਨਾਰਕਲੀ ਸਾਡੇ ਪਾਸ ਇਹ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਸੀਗੀਆਂ, ਉਹਨਾਂ ਦੇ ਵਿੱਚੋਂ ਮੇਰੇ ਪਾਸ ਇਹ ਦੋ ਕਲਰ ਲੈਫਟ ਨੇ। ਇਹ 9900 ਦੀ ਅਨਾਰਕਲੀ ਸੀ, ਕਿਉਂਕਿ ਟੋਟਲੀ ਹੈਂਡ ਵਰਕ ਦੇ ਉੱਪਰ ਰੈਡੀ ਕਰਵਾਈ ਹੋਈ ਆ। ਤੇ ਸਟੱਫ ਹੈਗਾ ਇਹਦਾ ਸ਼ਿਮਰ ਦੇ ਉੱਪਰ, ਨੈਕ ਦੇ ਉੱਪਰ ਵਰਕ ਹੈ ਜੀ। ਇਹ ਸ਼ਿਮਰ ਵਾਲੀ ਆ ਤੇ ਇਹਦਾ ਹੈਗਾ ਸਾਰਾ ਹੈਂਡ ਵਰਕ ਦੇ ਉੱਪਰ ਕੰਮ ਕੀਤਾ ਹੋਇਆ। ਇਹਦਾ ਸੀਗਾ 10,000 ਪ੍ਰਾਈਸ ਤੇ ਤੁਹਾਨੂੰ ਹੁਣ ਇਹ ਦੋ ਰਹਿ ਗਏ ਮੇਰੇ ਪਾਸ, ਇਹ ਲੈਸ ਕਰਕੇ ਦੇ ਰਹੀ ਹਾਂ ਜੀ ਤੁਹਾਨੂੰ 9500 ਤੇ। 9500 ਦੀ ਡਰੈਸ ਹੈ ਇਹ, ਹੈਂਡ ਵਰਕ ਦੇ ਨਾਲ ਪ੍ਰੋਪਰ। ਬਹੁਤ ਪਿਆਰੀ ਡਰੈਸ ਆ, ਸਾਰਾ ਦੁਪੱਟਾ ਵੀ ਸ਼ਿਮਰ ਦਾ ਤੇ ਉਹ ਵੀ ਹੈਂਡ ਵਰਕ ਦੇ ਨਾਲ ਤੁਹਾਨੂੰ ਮਿਲੇਗਾ। ਇਹਨਾਂ ਦੋਨਾਂ ਦੇ ਵਿੱਚ ਬਸ ਇਹ ਸਿਮਿਲਰ ਜਿਹੇ ਕਲਰ ਨੇ, ਇੱਕ ਥੋੜਾ ਜਿਹਾ ਡਾਰਕ ਹੈ, ਇੱਕ ਥੋੜਾ ਜਿਹਾ ਲਾਈਟ ਸ਼ੇਡ ਆ। ਠੀਕ ਹੈ, ਟੋਨ ਇੱਕੋ ਹੀ ਆ ਜਾਂਦੀ ਦੋਨਾਂ ਸੂਟਾਂ ਦੇ, ਦੋਨਾਂ ਡਰੈਸਾਂ ਦੇ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾ ਰਹੀ ਹਾਂ, ਇਹ ਅਸੀਂ ਵੈਲਵਟ ਦੇ ਉੱਪਰ ਸੂਟ ਰੈਡੀ ਕਰਵਾਏ ਆ, ਮਤਲਬ ਥੋੜੀ ਅਲੱਗ ਜਿਹੀ ਲੁੱਕ ਬਣਾਈ ਆ। ਇਹ ਹੈਗੀ ਜੀ ਸ਼ਿਮਰ ਦੀ ਸ਼ਰਟ, ਵੈਲਵਟ ਦਾ ਪੈਚ ਲਗਾ ਕੇ, ਠੀਕ ਹੈ। ਤੇ ਇਹਦੀਆਂ ਬਾਜੂ ਦਿੱਤੀਆਂ ਨੇ ਹੈਵੀ। ਇਹਦਿਆਂ ਦੇ ਨਾਲ ਅਸੀਂ ਬਣਾਈ ਹੈ ਜੀ ਵੈਲਵਟ ਦੀ ਬਾਟਮ।
ਕਲਰ ਕੰਟਰਾਸਟ ਬਹੁਤ ਸੋਹਣੇ ਆ। ਇਹ ਹੈਗੀ ਹੈ ਵੈਲਵਟ ਦੀ ਬਾਟਮ ਤੇ ਨਾਲ ਇਹਨਾਂ ਦੇ ਹੈਗੇ ਨੇ ਜੀ ਬਨਾਰਸੀ ਦੇ ਦੁਪੱਟੇ। ਇਹ ਹੈਗੇ ਆ ਜੀ ਬਨਾਰਸੀ ਦੁਪੱਟੇ ਇਹਨਾਂ ਦੇ ਨਾਲ, ਠੀਕ ਹੈ। ਦੁਪੱਟਾ ਵੀ ਬਹੁਤ ਸੋਹਣਾ, ਸੂਟ ਵੀ ਬਹੁਤ ਸੋਹਣਾ। ਵੈਲਵਟ ਦੀ ਹੈਗੀ ਆ ਜੀ ਇਹ ਬਾਟਮ ਤੇ ਵੈਲਵਟ ਦਾ ਪੈਚ ਲਗਾ ਕੇ ਸ਼ਿਮਰ ਦੀ ਸ਼ਰਟ ਬਣਾਈ ਹੋਈ ਆ। ਪ੍ਰਾਈਸ ਇਹਨਾਂ ਸੂਟਾਂ ਦਾ ਹੈਗਾ ਜੀ 5000, 5000 ਦਾ ਸੂਟ ਆ। ਕਲਰ ਤੁਹਾਨੂੰ ਮਿਲਣਗੇ ਇਹਨਾਂ ਦੇ ਵਿੱਚ ਤਿੰਨ। ਇਹ ਥੋੜਾ ਪਰਪਲ ਜਿਹੀ ਟੋਨ ਦੇ ਉੱਪਰ ਆ, ਪਰਪਲ ਦੇ ਨਾਲ ਮਰਜੈਂਟਾ ਦਾ ਕੰਟਰਾਸਟ ਆ। ਸਾਰਿਆਂ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਥੋੜਾ ਜਿਹਾ ਡਾਰਕ ਜਿਹਾ ਮਰਜੈਂਟਾ ਟੋਨ ਤੇ ਆ ਜਾਂਦਾ ਹੈ। ਇਹ ਆ ਗਿਆ ਜੀ light and dark lavender shade, ਠੀਕ ਹੈ। ਇਹਦੇ ਨਾਲ ਇਹ ਕਲਰ ਆ ਜਾਣਗੇ ਮੂਵ ਦੇ ਨਾਲ, ਠੀਕ ਹੈ। ਇਹ ਤਿੰਨ ਸੂਟ ਨੇ ਇਸ ਦੇ ਵਿੱਚ ਤੇ ਇਹਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਵੀਡੀਓ ਦੇਖਣ ਲਈ thank you ਜੀ, thank you so much.